ਬੜੀ ਹੈਰਾਨੀ ਦੀ ਗੱਲ ਹੈ ਕਿ ਬਹੁਤ ਸਾਰੀਆਂ ਪੰਥ ਦੋਖੀ ਸ਼ਕਤੀਆਂ ਜਿਹੜੀਆਂ, ਉਹ ਅੱਜ ਵੀ Shiromani Akali Dal ਨੂੰ ਬਦਨਾਮ ਕਰਨ ਵਾਸਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਜਿਹੜਾ ਇਸ਼ੂ ਕਾਫੀ ਦਿਨਾਂ ਤੋਂ ਚੱਲ ਰਿਹਾ, ਜਿਹਦੇ ਸਬੰਧ ਦੇ ਵਿੱਚ ਸਿੰਘ ਸਾਹਿਬਾਨ ਨੇ 2 ਦਸੰਬਰ ਨੂੰ 1 ਵਜੇ ਮੀਟਿੰਗ ਰੱਖੀ ਹੈ ਫੈਸਲਾ ਦੇਣ ਵਾਸਤੇ, ਉਹਨੂੰ ਪ੍ਰਭਾਵਿਤ ਕਰਨ ਵਾਸਤੇ, ਮੀਡੀਆ ਦੇ ਵਿੱਚ ਕੂੜ ਪ੍ਰਚਾਰ ਕਰਨ ਵਾਸਤੇ ਕਈ ਤਰ੍ਹਾਂ ਦੇ ਹੱਥਕੰਡੇ ਵਰਤੇ ਜਾ ਰਹੇ। ਕੱਲ੍ਹ ਜਦੋਂ ਸਿੰਘ ਸਾਹਿਬ ਨੇ ਐਲਾਨ ਕੀਤਾ ਸੀ ਤਰੀਕਾਂ ਦਾ, ਤੇ ਅਸੀਂ ਤਾਂ ਉਦੋਂ ਹੀ ਸਿਰ ਝੁਕਾ ਕੇ ਪ੍ਰਵਾਨ ਕੀਤਾ ਸੀ। ਨਾਲ ਸਾਰੇ ਆਪਣੇ ਪਾਰਟੀ ਦੇ ਆਗੂ, ਵਰਕਰ, IT cell, party ਦੇ ਬੁਲਾਰੇ, ਸਾਰਿਆਂ ਨੂੰ ਬੇਨਤੀ ਕੀਤੀ ਸੀ ਕਿ ਕਿਸੇ ਨੇ ਵੀ ਕਿਸੇ ਤਰ੍ਹਾਂ ਦਾ ਕਿੰਤੂ ਪਰੰਤੂ ਇਹਦੇ ਉੱਤੇ ਨਹੀਂ ਕਰਨਾ, ਕਿਉਂਕਿ ਸਾਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਭਰੋਸਾ ਔਰ ਅਸੀਂ ਸੀਸ ਨਿਵਾ ਕੇ ਜਿਸ ਤਰੀਕੇ ਸ਼੍ਰੀ ਅਕਾਲ ਤਖਤ ਸਾਹਿਬ ਦੀਆਂ ਹਦਾਇਤਾਂ ਹੋਈਆਂ, ਅਸੀਂ ਉੱਥੇ ਹਾਜ਼ਰ ਹੋਵਾਂਗੇ। ਪਰ ਮੈਂ ਦੇਖ ਰਿਹਾ ਕਿ ਜਿਹੜੇ ਪੰਥ ਦੇ ਦੁਸ਼ਮਣ ਹੈ, ਉਹਨਾਂ ਦੀ ਹਾਲੇ ਵੀ ਜਿਹੜੀ ਹੈ ਇਸ ਗੱਲ ਤੇ ਤਸੱਲੀ ਨਹੀਂ ਹੋਈ। ਆ ਮੈਂ ਹੁਣੇ ਹੀ ਸੋਸ਼ਲ ਮੀਡੀਆ 'ਤੇ ਦੇਖ ਰਿਹਾ ਸੀ। ਆ ਵੇਖੋ, ਸਿੰਘ ਸਾਹਿਬ ਦੀ ਫੋਟੋ ਲਾ ਕੇ ਤੇ ਉਹਨਾਂ ਦਾ ਝੂਠਾ ਬਿਆਨ ਇਸ ਤਰੀਕੇ ਦੇਣਾ, ਮੈਂ ਸਮਝਦਾ ਇੱਕ ਬਹੁਤ ਵੱਡਾ ਕ੍ਰਾਈਮ ਹੈ, ਬਹੁਤ ਵੱਡਾ ਜ਼ੁਲਮ ਹੈ। ਔਰ ਇਹ ਸਾਡੀ ਜਿਹੜੀ ਸਭ ਤੋਂ ਮਹਾਨ ਸੰਸਥਾ ਹੈ, ਸ੍ਰੀ ਅਕਾਲ ਤਖਤ ਸਾਹਿਬ, ਇਹ ਬਹੁਤ ਵੱਡੇ ਹਮਲੇ ਜਿਹੜੇ ਆ, ਇਹ ਲੋਕੀ ਇਸ ਤਰ੍ਹਾਂ ਦੇ ਪੋਸਟਰ ਪਾ ਕੇ ਝੂਠੇ ਸੋਸ਼ਲ ਮੀਡੀਆ ਦੇ ਵਿੱਚ, ਤੇ ਇਹ ਬਹੁਤ ਵੱਡਾ ਨੁਕਸਾਨ ਜਿਹੜੀ ਸਾਡੀ ਸਿੱਖਾਂ ਦੀ ਸਰਵਉੱਚ ਸੰਸਥਾ ਹੈ, ਉਸ ਸੰਸਥਾ ਦਾ ਵੀ ਜਿਹੜਾ ਹੈਗਾ ਸਨਮਾਨ ਨੂੰ ਭਾਰੀ ਸੱਟ ਮਾਰ। ਦੇਖੋ, ਕਦੀ ਸੋਚ ਸਕਦਾ ਵੀ ਸਿੰਘ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਇਸ ਤਰ੍ਹਾਂ ਦਾ ਕੋਈ ਇਸ਼ਤਿਹਾਰ ਅਖਬਾਰ ਦੇ ਵਿੱਚ ਦੇਣਗੇ? ਅੱਗੇ ਇਸ ਤਰ੍ਹਾਂ ਦਾ ਕੂੜ ਪ੍ਰਚਾਰ ਜਿਹੜਾ ਹੈ, ਉਹ ਇਲੈਕਸ਼ਨਾਂ ਦੇ ਵਿੱਚ ਚੱਲਦਾ ਸੀ ਝੂਠਾ, ਉਹਦੇ 'ਚ ਬਹੁਤ ਪਾਰਟੀਆਂ ਨੇ ਇਸ ਕੂੜ ਪ੍ਰਚਾਰ ਦਾ ਫਾਇਦਾ ਵੀ ਲਿਆ। ਪਰ ਬੜੀ ਹੈਰਾਨੀ ਹੁੰਦੀ ਹੈ ਕਿ ਜਿਹੜੀਆਂ ਸਾਡੀਆਂ ਵੱਡੀਆਂ ਸਿੱਖ ਸੰਸਥਾਵਾਂ ਨੇ, ਉਹਨਾਂ ਨੂੰ ਤਾਂ ਬਖਸ਼ ਦਿਓ। ਕਿੱਡੇ ਵੱਡੇ ਆਸਥਾ ਦੇ ਇਹ ਸਥਾਨ ਨੇ, ਤੇ ਤੁਸੀਂ ਉੱਥੇ ਜਿਹੜੇ ਸੇਵਾ ਦੇ ਵਿੱਚ ਮੌਜੂਦ ਨੇ ਜਥੇਦਾਰ ਸਾਹਿਬ, ਉਹਨਾਂ ਦੇ ਨਾਂ ਦੇ ਉੱਤੇ ਇਸ ਤਰ੍ਹਾਂ ਦੇ ਜਿਹੜੇ ਝੂਠੇ ਉਹਨਾਂ ਦੀ ਫੋਟੋ ਲਾ ਕੇ, ਨਾਲ Shiromani Akali Dal ਦੇ ਪ੍ਰਧਾਨ ਦੀ ਫੋਟੋ ਲਾ ਕੇ ਤੇ ਕਿਸ ਤਰ੍ਹਾਂ ਦੀ ਸ਼ਬਦਾਵਲੀ ਵਰਤ ਰਹੇ।
ਇਹ ਸਹੀ ਮਾਇਨੇ ਦੇ ਵਿੱਚ ਇਹ ਪੰਥ ਦੋਖੀ ਲੋਕ ਨੇ ਜਿਨ੍ਹਾਂ ਤੋਂ ਸੰਗਤ ਨੂੰ ਬਚਣ ਦੀ ਲੋੜ। ਇਹ ਸਮਝਦੇ ਕਿ ਅਸੀਂ ਇਸ ਤਰ੍ਹਾਂ ਦਾ ਜਿਹੜਾ ਪ੍ਰੈਸ਼ਰ ਕ੍ਰੀਏਟ ਕਰਾਂਗੇ, ਇਸ ਤਰ੍ਹਾਂ ਦੀਆਂ ਗੱਲਾਂ ਕ੍ਰੀਏਟ ਕਰਾਂਗੇ। ਇਹਨਾਂ ਨੂੰ ਇਹੋ ਜਿਹੇ ਹੱਥ ਕੰਡਿਆਂ ਤੋਂ ਬਾਜ਼ ਆਉਣਾ ਚਾਹੀਦਾ ਕਿ ਇਹ ਘਟੀਆ ਹਰਕਤਾਂ ਬੰਦ ਕਰਨ। ਸਿੱਖ ਸੰਸਥਾਵਾਂ ਦੇ ਨਾਂ ਦੇ ਉੱਤੇ ਇਸ ਤਰ੍ਹਾਂ ਜਦੋਂ ਕੋਈ ਕੰਮ ਕਰਦਾ ਤੇ ਬਹੁਤ ਵੱਡਾ ਇੱਕ ਫਰਾਡ ਹੈ। ਇਹਨਾਂ ਲੋਕਾਂ ਦੇ ਖਿਲਾਫ ਤਾਂ ਕੇਸ ਦਰਜ ਹੋ ਕੇ ਤੇ ਸਖਤ ਐਕਸ਼ਨ ਹੋਣਾ ਚਾਹੀਦਾ। ਇਸ ਲਈ ਮੈਂ ਸਾਰੀ ਸੰਗਤ ਨੂੰ ਜਿਹੜੀ ਆ ਉਹ ਬੇਨਤੀ ਕਰਦਾ ਕਿ ਇਹੋ ਜਿਹੇ ਲੋਕਾਂ ਤੋਂ ਸੁਚੇਤ ਹੋ।
ਸੁਓ ਮੋਟੋ ਐਕਸ਼ਨ ਲੈਣਾ ਚਾਹੀਦਾ ਜਾਂ ਜਥੇਦਾਰ ਸਾਹਿਬ ਦੇ ਵੱਲੋਂ ਵੀ ਜਾਂ ਚੈਨਲ ਦੇ ਵੱਲੋਂ ਜਿਹੜੀ ਇਹ?
ਨਹੀਂ, ਅਸੀਂ ਉਹਨਾਂ ਦੇ ਵੀ ਧਿਆਨ ਚ ਲਿਆ ਦਾਂਗੇ ਕਿ ਇਹ ਜਿਹੜੀ ਇਸ ਤਰ੍ਹਾਂ ਦੀ ਗੱਲ ਹੈ, ਕਿਉਂਕਿ ਉਹਨਾਂ ਨੂੰ ਤਾਂ ਪਤਾ ਵੀ ਨਹੀਂ ਹੋਣਾ। ਇਸ ਕਰਕੇ ਜਿਹੜੇ ਆ ਇਹ ਤਾਂ ਹੀ ਅਸੀਂ ਮੀਡੀਆ ਦੇ ਰਾਹੀਂ ਲੋਕਾਂ ਨੂੰ ਦੱਸਣਾ ਚਾਹੁੰਦੇ ਨਾ ਕਿ ਦੇਖੋ, ਹਾਲੇ ਵੀ ਇਹ ਲੋਕੀ, ਇਹਨਾਂ ਦੀ ਕੋਈ ਆਸਥਾ ਨਹੀਂ ਹੁੰਦੀ ਅਕਾਲ ਤਖਤ ਸਾਹਿਬ ਤੇ, ਜਿਹੜੇ ਇਦਾਂ ਦੇ ਕੰਮ ਕਰਨ ਵਾਲੇ।
ਤੁਸੀਂ ਵੀ ਜਾਓਗੇ IT cell ਤੇ ਜਾਂ?
ਨਾ ਇਹਨਾਂ ਦੀ ਸਿੱਖ ਸੰਸਥਾਵਾਂ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਭਰੋਸਾ। ਇਹ ਸਿਰਫ ਏਜੰਸੀਆਂ ਦੇ ਹੱਥੀਂ ਚੜ੍ਹ ਕੇ ਤੇ ਸਾਡੇ ਜਿਹੜੇ ਪੰਥ ਵਿਰੋਧੀ ਸ਼ਕਤੀਆਂ ਦੇ ਹੱਥਾਂ 'ਚ ਚੜ੍ਹ ਕੇ ਤੇ ਇਹ ਇਸ ਤਰ੍ਹਾਂ ਦਾ ਗੁੰਮਰਾਹਕੁਨ ਪ੍ਰਚਾਰ ਕਰਦੇ ਆ, ਜਿਹਨੂੰ ਸਾਰਿਆਂ ਨੂੰ ਕੰਡੈਮ ਜਿਹੜਾ ਉਹ ਕਰਨਾ ਚਾਹੀਦਾ।